ਅਨਅਧਿਕਾਰਤ ਕਲੋਨੀਆਂ ਦੀ ਪੰਜਾਬ ਸਰਕਾਰ ਨੇ ਲਈ ਸਾਰ। ਜਿਹੜੀਆਂ ਕਲੋਨੀਆਂ ਦੇ ਵਿੱਚ 50% ਤੱਕ ਵਸੋਂ ਹੋ ਗਈ, ਉਹਨਾਂ ਦੀ ਡਿਵੈਲਪਮੈਂਟ ਲਈ ਹੁਣ ਸ਼ੁਰੂ ਕੀਤੇ ਗਏ ਕਦਮ। ਇਸੇ ਲੜੀ ਤਹਿਤ ਅੱਜ ਦੋਰਾਹਾ ਨਗਰ ਕੌਂਸਲ ਦੇ ਪ੍ਰਧਾਨ ਸੁਦਰਸ਼ਨ ਸ਼ਰਮਾ ਪੱਪੂ ਵੱਲੋਂ ਵਾਰਡ ਨੰਬਰ 3 ਟੀਚਰ ਕਲੋਨੀ 'ਚ ਇੰਟਰਲੌਕ ਟਾਇਲ ਲਗਵਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਪ੍ਰਧਾਨ ਜੀ, ਵਾਰਡ ਨੰਬਰ 3 'ਚ ਖੜੇ ਹੋ, ਕਿਸ ਮੰਚ?
ਦੇਖੋ, ਅੱਜ ਵਾਰਡ ਨੰਬਰ 3 ਦੇ ਵਿੱਚ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਗੈਰ ਕਾਨੂੰਨੀ ਕਲੋਨੀਆਂ ਬਣੀਆਂ ਹੋਈਆਂ ਨੇ, ਭੋਲੇ ਭਾਲੇ ਲੋਕ ਨੇ, ਜ਼ਰੂਰਤਮੰਦ ਲੋਕ ਸੀ, ਉਹਨਾਂ ਨੇ ਇਹ ਸੋਚ ਕੇ ਪਲਾਟ ਲੈ ਲਏ ਵੀ ਇਹਨਾਂ ਦੀ ਜਿਹੜੀ ਡਿਵੈਲਪਮੈਂਟ ਆ ਉਹ ਵੀ ਹੋਊਗੀ, ਅਸੀਂ ਸੌਖੇ ਤਰੀਕੇ ਨਾਲ ਰਹਿ ਸਕਾਂਗੇ। ਪਰ ਅਫਸੋਸ ਕਿ ਇਹਨਾਂ ਲੋਕਾਂ ਨੇ ਨਕਸ਼ਿਆਂ ਦੀਆਂ ਫੀਸਾਂ ਭਰ ਕੇ ਨਕਸ਼ੇ ਪਾਸ ਕਰਾ ਲਏ, ਪਰ ਜਿਹੜੀ ਡਿਵੈਲਪਮੈਂਟ ਸੀਗੀ ਉਹ ਜਿਹੜਾ ਵਿਅਕਤੀ ਕਲੋਨੀ ਕੱਟਦਾ ਉਹਨੇ ਡਿਵੈਲਪਮੈਂਟ ਕਰਨੀ ਹੁੰਦੀ ਆ, ਜਾਂ ਉਹਨੇ ਨਗਰ ਕੌਂਸਲ ਦੇ ਵਿੱਚ ਪੈਸੇ ਜਮ੍ਹਾਂ ਕਰਾਉਣੇ ਹੁੰਦੇ ਨੇ ਤਾਂ ਨਗਰ ਕੌਂਸਲ ਗਲੀਆਂ ਸੜਕਾਂ ਬਣਾਉਂਦੀ ਆ। ਪਰ ਇਹ ਨਹੀਂ ਹੋਇਆ। ਇਸ ਕਰਕੇ ਇਹ ਕਈ ਸਾਲਾਂ ਤੋਂ ਵਿਚਾਰੇ ਬੜੀ ਮੁਸੀਬਤ ਦੇ ਵਿੱਚ ਸੀ। ਇਹ ਨਹੀਂ ਇਕੱਲੇ, ਹੋਰ ਵੀ ਬਹੁਤ ਸਾਰੇ ਗਲੀਆਂ ਨੇ ਜਿਨ੍ਹਾਂ ਦੀਆਂ ਅਣਅਧਿਕਾਰਤ ਕਲੋਨੀ ਵੇਲੇ ਲੋਕ ਕਲੋਨੀਆਂ ਕੱਟ ਕੇ ਚਲੇ ਗਏ, ਪੈਸੇ ਜੇਬ 'ਚ ਪਾ ਲਏ ਔਰ ਇਹਨਾਂ ਦਾ ਕੋਈ ਵਿਕਾਸ ਨਹੀਂ ਕੀਤਾ, ਕੋਈ ਗਲੀ, ਕੋਈ ਸੀਵਰੇਜ, ਕੁਝ ਨਹੀਂ ਕੀਤਾ। ਪਰ ਹੁਣ ਅੱਜ ਦੀ ਜਿਹੜੀ ਸਾਡੀ ਸਮੇਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ, ਸ਼੍ਰੀ ਭਗਵੰਤ ਮਾਨ ਜੀ ਮੁੱਖ ਮੰਤਰੀ ਨੇ, ਉਹਨਾਂ ਨੇ ਇਹ ਪਾਲਿਸੀ ਲਿਆਂਦੀ ਹੈ ਕਿ ਜਿਹੜੇ ਲੋਕਾਂ ਦੀਆਂ ਗਲੀਆਂ ਦੀ ਡਿਵੈਲਪਮੈਂਟ ਨਹੀਂ ਹੋਈ, ਅਣਅਧਿਕਾਰਤ ਕਲੋਨੀਆਂ ਨੇ, ਉਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ, ਕਿਵੇਂ ਮਰਜ਼ੀ ਕਰੋ, ਇੱਕ ਇੱਕ ਗਲੀ ਕਰਕੇ ਜਿਹੜੀ ਗਲੀ ਦੇ ਵਿੱਚ 50% ਤੋਂ ਵੱਧ ਘਰ ਬਣ ਗਏ, ਉਹ ਗਲੀ ਦੀ ਡਿਵੈਲਪਮੈਂਟ ਆ ਜਿਹੜੀ ਨਗਰ ਕੌਂਸਲ ਕਰ ਸਕਦੀ ਹੈ। ਤੇ ਜਿਉਂ ਹੀ ਇਹ ਪਾਲਿਸੀ ਆਈ ਤਾਂ ਅਸੀਂ ਜਿਹੜੀਆਂ ਇਹ ਗਲੀਆਂ ਅਣਅਧਿਕਾਰਤ ਕਲੋਨੀ 'ਚ ਨੇ ਉਹਨਾਂ ਵੱਲ ਧਿਆਨ ਦਿੱਤਾ, ਇੱਕ ਇੱਕ ਕਰਕੇ ਜਿਹੜੀਆਂ ਅਸੀਂ ਗਲੀਆਂ ਨੇ ਉਹਦੀ ਡਿਵੈਲਪਮੈਂਟ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਅੱਜ ਇਹ ਸਾਡੀ ਗੁਰੂ ਨਾਨਕ ਇਨਕਲੇਵ ਦੇ ਵਿੱਚ ਇਸ ਗਲੀ ਤੋਂ ਕੀਤੀ ਹੈ ਔਰ ਇਹਦਾ ਜਿਹੜਾ ਅੱਜ ਅਸੀਂ ਇੰਟਰਲੋਕਿੰਗ ਟਾਈਲਾਂ ਦੇ ਨਾਲ ਇਹਦੀ ਸ਼ੁਰੂਆਤ ਕਰਨੀ ਆ, ਸੀਵਰੇਜ ਪਾਤਾ ਤੇ ਰੋਡ ਗਲੀ ਵਗੈਰਾ ਲੱਗ ਗਈਆਂ, ਕਿਉਂਕਿ ਇੱਥੇ ਮੈਂ ਅਕਸਰ ਜਦ ਆਇਆ ਤਾਂ ਦੇਖਦਾ ਸੀ ਲੋਕ ਲੜਾਈ ਝਗੜੇ ਕਰਦੇ ਸੀ, ਕਿਉਂਕਿ ਪਾਣੀ ਦੀ ਸਮੱਸਿਆ ਸੀ, ਪਾਣੀ ਬਾਹਰ ਨਿਕਲਣ ਨੂੰ ਕੋਈ ਜਗ੍ਹਾ ਨਹੀਂ ਸੀ, ਲੋਕਾਂ ਦੇ ਇੱਕ ਦੂਜੇ ਦੇ ਘਰਾਂ ਮੂਹਰੇ ਜਾਂਦਾ ਸੀ, ਉਹ ਲੜਾਈਆਂ ਕਰਦੇ ਸੀ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਨਿਪਟਾਰਾ ਪਾਉਣ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਇੰਜੀਨੀਅਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਦੀ ਰਹਿਨਮਾਈ ਹੇਠ, ਉਹਨਾਂ ਦੇ ਯਤਨਾਂ ਸਦਕਾ ਇਹ ਜਿਹੜੀ ਗਲੀਆਂ ਦੀ ਡਿਵੈਲਪਮੈਂਟ ਹੁਣ ਸਾਡੀ ਆਮ ਆਦਮੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਕਰੂਗੀ। ਆ ਨਾਲ ਲੱਗਦੀਆਂ ਗਲੀਆਂ ਦੇ ਵੀ ਜਿਹੜੇ ਅਸੀਂ ਪਾਸ ਕਰਤੇ ਕੰਮ, ਟੈਂਡਰ ਲਾਤੇ, ਇਹ ਵੀ ਅਸੀਂ ਜਿਹੜੀ ਸਾਡੀ ਸਰਕਾਰ ਆ ਔਰ ਸਾਲ ਸਵਾ ਸਾਲ ਤਾਂ ਹਾਲੇ ਸਰਕਾਰ ਆ, ਇਹਦਾ ਵਾਅਦਾ ਕਰਦੇ ਆ, ਇਹਦੇ ਵਿੱਚ ਕੋਈ ਗਲੀ ਨਹੀਂ ਰਹੂ ਜਿਹੜੀ ਅਣਅਧਿਕਾਰਤ, ਜਿਹੜੇ ਭੋਲੇ ਭਾਲੇ ਲੋਕਾਂ ਨੂੰ ਠੱਗ ਕੇ ਇਹ ਗਲੀਆਂ ਦੇ ਵਿੱਚ ਪਲਾਟ ਕੱਟੇ ਗਏ ਔਰ ਇਹਨਾਂ ਦੀਆਂ ਡਿਵੈਲਪਮੈਂਟ ਨਹੀਂ ਕੀਤੀ ਗਈ। ਪਰ ਨਗਰ ਕੌਂਸਲ ਇੱਕ ਇੱਕ ਕਰਕੇ ਸਾਰੀਆਂ ਗਲੀਆਂ ਦੀ ਜਿਹੜੀ ਡਿਵੈਲਪਮੈਂਟ ਕਰੂਗੀ, ਜੋ ਮੁੱਢਲੀਆਂ ਸਹੂਲਤਾਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਉਹਦੇ ਲਈ ਅਸੀਂ ਵਚਨਬੱਧ ਹਾਂ। ਮੈਂ ਅੱਜ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ ਨਾਤੇ ਇਹ ਤੁਹਾਡੇ ਨਾਲ ਵਾਅਦਾ ਕਰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਕੋਈ ਇਹੋ ਜਿਹੀ ਗਲੀ ਨਹੀਂ ਰਹੂ ਅਣਅਧਿਕਾਰਤ ਕਲੋਨੀ ਦੀ ਜਿਹਦੇ ਵਿੱਚ 50% ਤੋਂ ਵੱਧ ਘਰ ਬਣ ਜਾਣ, ਉਹਦਾ ਕੰਮ ਅਧੂਰਾ ਰਹਿ ਜਾਵੇ।
ਪ੍ਰਧਾਨ ਜੀ, ਗੱਲ ਕਰਨੇ ਅਣਅਧਾਰਤ ਕਲੋਨੀਆਂ ਜਿਹੜੀਆਂ ਕੱਟੀਆਂ ਜਾਂਦੀਆਂ ਨੇ, ਉਦੋਂ ਨਗਰ ਕੌਂਸਲ ਜਾਂ ਪ੍ਰਸ਼ਾਸਨ ਵੱਲੋਂ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਜਿਹੜੇ ਲੋਕ ਇਹ ਕਲੋਨੀਆਂ ਕੱਟਦੇ ਨੇ?
ਉਸ ਸਮੇਂ ਕਾਰਵਾਈ ਕਰਨੀ ਬਣਦੀ ਆ। ਜਿਹਨੇ ਵੀ ਨਹੀਂ ਕੀਤੀ, ਉਹਦੀ ਅਸੀਂ ਨਲਾਇਕੀ ਕਹਿ ਸਕਦੇ ਹਾਂ, ਕਿਉਂਕਿ ਲੋਕਾਂ ਨੂੰ ਵਿਚਾਰਿਆਂ ਨੂੰ ਕੀ ਪਤਾ, ਜਿਨ੍ਹਾਂ ਨੇ ਪਲਾਟ ਲਏ ਨੇ, ਵੀ ਇਹਦੀ ਗਲੀਆਂ ਕੌਣ ਬਣਾਊਗਾ। ਉਹਨਾਂ ਦੇ ਖਿਲਾਫ ਸਰਕਾਰ ਕਹਿ ਰਹੀ ਆ ਕਾਰਵਾਈ ਵੀ ਹੋਣੀ ਚਾਹੀਦੀ ਆ। ਸਾਨੂੰ ਵੀ ਉਹਨਾਂ ਨੇ ਲੈਟਰਾਂ ਨਗਰ ਕੌਂਸਲ ਨੂੰ ਲਿਖੀਆਂ ਨੇ ਵੀ ਜਿਹੜੇ ਲੋਕ ਕਲੋਨੀਆਂ ਕੱਟ ਕੇ ਭੱਜ ਗਏ, ਇਹਨਾਂ ਲੋਕਾਂ ਦਾ ਕੋਈ ਸਾਰ ਨਹੀਂ ਲਈ, ਇਹਨਾਂ ਗਲੀਆਂ ਨੂੰ ਕਿਸੇ ਨੇ ਬਣਾਇਆ ਨਹੀਂ, ਲੋਕ ਨਰਕ ਦੀ ਜ਼ਿੰਦਗੀ ਜੀ ਰਹੇ ਨੇ, ਉਹਨਾਂ ਲੋਕਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਉਹਨਾਂ ਦਾ ਵੀ ਜਿਨ੍ਹਾਂ ਜਿਨ੍ਹਾਂ ਨੇ ਕੱਟੀਆਂ ਨੇ, ਅਸੀਂ ਸਾਰਾ ਦੇਖ ਰਹੇ ਹਾਂ ਔਰ ਸਾਡੀ ਨਗਰ ਕੌਂਸਲ ਪੂਰਾ ਧਿਆਨ ਦੇ ਰਹੀ ਹੈ ਇਸ ਕੰਮ ਵੱਲ। ਜਿਹਦੀ ਵੀ ਕੋਈ ਕੁਤਾਹੀ ਆ, ਜਿਹਨੇ ਕੋਈ ਇਹ ਕੀਤੀਆਂ ਨੇ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਔਰ ਜੀ, ਦੋਰਾਹਾ ਸ਼ਹਿਰ ਦੇ ਵਿੱਚ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਕਮਰਸ਼ੀਅਲ ਮਾਰਕੀਟਾਂ ਬਣ ਰਹੀਆਂ ਨੇ, ਕੀ ਕਹਿਣਾ ਤੁਹਾਡਾ?
ਦੇਖੋ, ਜਿਹੜਾ ਰਿਹਾਇਸ਼ੀ ਏਰੀਆ ਉਹ ਰਿਹਾਇਸ਼ ਲਈ ਬਣਿਆ, ਉਹ ਰੈਜ਼ੀਡੈਂਸ਼ੀਅਲ ਆ ਤਾਂ ਰੈਜ਼ੀਡੈਂਸ਼ੀਅਲ ਹੀ ਰਹਿਣਾ ਚਾਹੀਦਾ। ਪਰ ਆਪਾਂ ਦੇਖਦੇ ਹਾਂ, ਸਾਡੇ ਵੀ ਨੋਟਿਸ ਦੇ ਵਿੱਚ ਆਉਂਦਾ ਹੈ, ਕੁਝ ਲੋਕ ਆਪਣੇ ਰਿਹਾਇਸ਼ੀ ਏਰੀਏ ਦੇ ਵਿੱਚ ਹੀ ਆਪਣੀਆਂ ਦੁਕਾਨਾਂ ਬਣਾਉਣ ਜਾ ਰਹੇ ਨੇ। ਪਰ ਅਸੀਂ ਉਹਨਾਂ ਨੂੰ ਜ਼ਬਾਨੀ ਵੀ ਕਹਿੰਦੇ ਹਾਂ ਤੇ ਉਹਨਾਂ ਨੂੰ ਲੀਗਲੀ ਨੋਟਿਸ ਵੀ ਦਿੰਦੇ ਹਾਂ ਔਰ ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ, ਭਾਈ ਰਿਹਾਇਸ਼ੀ ਏਰੀਏ ਦੇ ਵਿੱਚ ਰਿਹਾਇਸ਼ ਕਰੋ, ਜਿੱਥੇ ਕਮਰਸ਼ੀਅਲ ਏਰੀਆ ਉੱਥੇ ਆਪਣਾ ਕਾਰੋਬਾਰ ਕਰੋ।
ਪ੍ਰਧਾਨ ਜੀ, ਜੇਕਰ ਫਿਰ ਵੀ ਕੰਮ ਨਹੀਂ ਰੋਕਿਆ ਜਾਂਦਾ, ਫਿਰ ਕੀ ਅਗਲੀ ਕਾਰਵਾਈ?
ਦੇਖੋ, ਉਹਨਾਂ ਨੂੰ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਜੇ ਨਹੀਂ, ਅਸੀਂ ਨੋਟਿਸ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹ ਨਗਰ ਕੌਂਸਲ ਕਰੇਗੀ।